ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਹੈ ਸੇਮ ਡੇਟ 4 ਨਵੰਬਰ 2025 ਕਿ ਜਿਹੜਾ 28 ਅਕਤੂਬਰ ਦਾ ਕੇਂਦਰ ਸਰਕਾਰ ਦੀ ਐਜੂਕੇਸ਼ਨ ਮਿਨਿਸਟਰ ਵਾਲਾ ਨੋਟੀਫਿਕੇਸ਼ਨ ਸੀ, ਜਿਹੜਾ 30 ਅਕਤੂਬਰ ਤੋਂ ਲਾਗੂ ਹੋਣਾ ਸੀ, ਉਹਨੂੰ ਵਿਡਰਾਅ ਕੀਤਾ ਜਾਂਦਾ ਹੈ, ਉਹਨੂੰ ਕੈਂਸਲ ਕੀਤਾ ਜਾਂਦਾ ਹੈ। ਔਰ ਵਿਦਇਨ ਮਿੰਟ ਇੱਕ ਨੋਟੀਫਿਕੇਸ਼ਨ ਫੇਰ ਜਿਹੜਾ ਸੇਮ ਡੇਟ 4 ਨਵੰਬਰ 2025 ਪੁਰਾਣੇ ਨੋਟੀਫਿਕੇਸ਼ਨ ਦੀ ਸਾਰੀ ਇਬਾਰਤ ਤੇ ਲਾਸਟ ਇੱਕ ਲਾਈਨ ਦਿੱਤੀ ਜਾਂਦੀ ਹੈ ਵੀ ਜਿਹੜਾ 28 ਅਕਤੂਬਰ ਵਾਲਾ ਨੋਟੀਫਿਕੇਸ਼ਨ ਹੈ, ਇਹਦੀ ਇੰਪਲੀਮੈਂਟੇਸ਼ਨ ਦੀ ਡੇਟ ਜਿਹੜੀ ਆ, ਫਰਦਰ ਜਦੋਂ ਭਾਰਤ ਸਰਕਾਰ ਤੈਅ ਕਰੂਗੀ, ਉਦੋਂ ਲਾਗੂ ਹੋਊ।
ਭਾਈ, ਸਾਹਮਣੇ ਦੇਖੀਏ।
ਸੋ ਕਹਿਣ ਤੋਂ ਭਾਵ ਇਹ ਆ, ਸਿਰਫ ਔਰ ਸਿਰਫ ਪੰਜਾਬ ਦੇ ਲੋਕਾਂ ਦਾ ਟੈਸਟ ਕੀਤਾ ਜਾ ਰਿਹਾ ਹੈ, ਤੁਹਾਡੀ ਸਪਿਰਿਟ ਨੂੰ ਚੈਲੰਜ ਕੀਤਾ ਜਾ ਰਿਹਾ ਹੈ। ਜੇ ਤੇ ਆਪਾਂ ਚੁੱਪ ਕਰਕੇ ਅੱਜ ਬਹਿ ਗਏ ਤੇ ਨੋਟੀਫਿਕੇਸ਼ਨ ਜਿਹੜਾ ਕਿ ਮੈਂ ਪਹਿਲਾਂ ਵੀ ਕਿਹਾ ਇਲੀਗਲ ਹੈ, ਅਨਕਨਸਟੀਟਿਊਸ਼ਨਲ ਹੈ, ਪੂਰੀ ਤਰੀਕੇ ਨਾਲ ਪੰਜਾਬ ਦੇ ਇੱਕ ਸੂਬੇ ਦੇ ਜਿਹੜੀ ਆਟੋਨਮੀ, ਉਹਦੇ ਤੇ ਵੱਡਾ ਡਾਕਾ ਆ। ਇਸ ਕਰਕੇ ਪਹਿਲੀ ਗੱਲ ਤੇ ਜਦੋਂ ਕੇਂਦਰ ਸਰਕਾਰ ਨੂੰ ਸੰਵਿਧਾਨਿਕ ਅਧਿਕਾਰ ਹੀ ਨਹੀਂ ਹੈ ਪੰਜਾਬ ਯੂਨੀਵਰਸਿਟੀ ਦੇ ਬਾਰੇ ਕੋਈ ਨੋਟੀਫਿਕੇਸ਼ਨ ਜਾਰੀ ਕਰਨ ਦਾ, ਤੇ ਕਿਸ ਆਧਾਰ ਤੇ ਨੋਟੀਫਿਕੇਸ਼ਨ ਜਾਰੀ ਕਰ ਰਹੀ? ਨੰਬਰ 1। ਨੰਬਰ 2, ਤੁਸੀਂ ਕਿਹੜਾ ਮਜ਼ਾਕ ਕਰ ਰਹੇ ਜਦੋਂ ਬੱਚੇ ਸਾਡੇ ਲਗਾਤਾਰ, ਸਾਡੇ ਫੈਲੋਜ਼, ਪੰਜਾਬ ਦੇ ਤਮਾਮ ਪੰਜਾਬ ਦਰਦੀ ਲੋਕ ਪ੍ਰੋਟੈਸਟ ਕਰ ਰਹੇ ਆ ਪਿਛਲੇ ਇੱਕ ਹਫ਼ਤੇ ਤੋਂ, ਤੇ ਤੁਸੀਂ ਸਿਰਫ ਅੱਖਾਂ 'ਚ ਧੂੜ ਪਾਉਣ ਲਈ ਕਹਿ ਦਿੰਦੇ ਹੋ ਜੀ ਡੇਟ ਕੋਈ ਤੈਅ ਨਹੀਂ ਕੀਤੀ, ਨੋਟੀਫਿਕੇਸ਼ਨ ਐਗਜ਼ਿਸਟ ਕਰਦਾ ਹੈ। ਸੋ ਮੇਰੀ ਤੁਹਾਡੇ ਰਾਹੀਂ, ਮੀਡੀਆ ਦੇ ਰਾਹੀਂ ਫੇਰ ਬੇਨਤੀ ਆ ਸਾਰੇ ਪੰਜਾਬੀਆਂ ਨੂੰ, ਭਾਜਪਾ ਪੰਜਾਬ ਦੇ ਲੋਕਾਂ ਨਾਲ ਮਜ਼ਾਕ ਕਰ ਰਹੀ ਹੈ, ਸਾਡੇ ਜਿਹੜੇ ਆ ਇਮੋਸ਼ਨਸ ਨਾਲ ਖੇਡ ਰਹੀ ਹੈ, ਇਲੀਗਲ ਔਰ ਅਨਕਨਸਟੀਟਿਊਸ਼ਨਲ ਤਰੀਕੇ ਨਾਲ ਪੰਜਾਬ ਯੂਨੀਵਰਸਿਟੀ ਨੂੰ ਖੋਹਣਾ ਚਾਹੁੰਦੇ ਆ।
ਲਾਈਟ ਹਿਲਾਣਾ ਯਾਰ,
ਸਾਨੂੰ ਇਹ ਲੜਾਈ ਬਰਕਰਾਰ ਰੱਖਣੀ ਚਾਹੀਦੀ ਹੈ। ਸਟੈਂਡ ਬੜਾ ਸਪਸ਼ਟ ਹੈ, ਜਿਹੜਾ ਇਲੀਗਲ ਨੋਟੀਫਿਕੇਸ਼ਨ ਉਹ ਵਿਡਰਾਅ ਕੀਤਾ ਜਾਵੇ ਤੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੇ ਇਲੈਕਸ਼ਨਾਂ ਦਾ ਸ਼ਡਿਊਲ ਜਾਰੀ ਕੀਤਾ ਜਾਵੇ। ਓਨਾ ਚਿਰ ਲੜਾਈ ਜਾਰੀ ਰਹੂਗੀ।
ਸਰ, ਪੰਜਾਬ ਵਿਧਾਨ ਸਭਾ ਦੇ ਵਿੱਚ ਵੀ ਕਿਹਾ ਗਿਆ ਕਿ ਕੋਈ ਬਿੱਲ ਲਿਆਉਣ ਦੀ ਜ਼ਰੂਰਤ ਪਈ ਤਾਂ ਲਿਆਂਦਾ ਜਾਏਗਾ, ਹਾਈ ਕੋਰਟ 'ਚ ਚੈਲੰਜ ਕੀਤਾ ਜਾਏਗਾ।
ਡੈਫੀਨੇਟਲੀ, ਮੈਂ ਪਹਿਲੇ ਦਿਨ ਤੋਂ ਹੀ, ਮਾਨਯੋਗ ਮੁੱਖ ਮੰਤਰੀ ਸਾਹਿਬ ਹੋਣ, ਪੰਜਾਬ ਸਰਕਾਰ ਹੋਵੇ, ਚਾਹੇ ਅਸੀਂ, ਪਹਿਲੇ ਦਿਨ ਹੀ ਇਹ ਗੱਲ ਕਹੀ ਸੀ, ਤਮਾਮ ਜਿਹੜੇ ਵੇ ਆਊਟ ਹੈ, ਚਾਹੇ ਉਹ ਲੈਜਿਸਲੇਸ਼ਨ ਦੇ ਰਾਹੀਂ, ਚਾਹੇ ਆਨਰੇਬਲ ਕੋਰਟਸ ਦੇ ਰਾਹੀਂ, ਅਸੀਂ ਉਹ ਤਮਾਮ ਜਿਹੜੇ ਤਰੀਕੇ ਆ, ਤੌਰ ਤਰੀਕੇ ਉਹਨਾਂ ਨੂੰ ਵਰਤਾਂਗੇ। ਅੱਜ ਵੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਔਰ ਡੈਫੀਨੇਟਲੀ ਪੰਜਾਬ ਦੀ ਵਿਧਾਨ ਸਭਾ 'ਚ ਵੀ ਲਿਆਵਾਂਗੇ ਇਹਨੂੰ, ਇਹ ਇਲੀਗਲ ਨੋਟੀਫਿਕੇਸ਼ਨ ਨੂੰ ਰੱਦ ਕਰਾਂਗੇ। ਗੁੰਡਾਗਰਦੀ, ਦਾਦਾਗਿਰੀ, ਤਾਨਾਸ਼ਾਹੀ ਭਾਜਪਾ ਦੀ ਪੰਜਾਬੀ ਕਦੀ ਨਹੀਂ ਜਰਨਗੇ।
ਇਹ ਫਿਰ ਪੋਲੀਟੀਕਲ ਫਾਈਟ ਸੇ ਜਿਹੜੀ ਪੋਲੀਟੀਕਲ ਫਾਈਟ ਹੈ, ਮਤਲਬ ਕਿ ਲੀਗਲ ਤਾਂ ਆਪਣਾ ਚੱਲ ਰਿਹਾ ਹੈ ਨਾ, ਇਹ ਤਾਂ ਕੋਰਟ ਦਾ ਫੈਸਲਾ ਕੁਝ ਕੁਝ ਵੀ ਆ ਸਕਦਾ।
ਸਾਹਮਣੇ ਦੇਖੇ, ਇੱਧਰ ਦੇਖ ਕੇ।
ਪਰ ਜਿਹੜੀ ਪੋਲੀਟੀਕਲ ਫਾਈਟ ਹੈ, ਉਹ ਲਈ ਪੰਜਾਬ ਸਰਕਾਰ ਤਿਆਰ ਹੈ?
ਸਬਜੈਕਟ ਮੈਂ ਉਹੀ ਕਿਹਾ
ਸਰ, ਸਾਹਮਣੇ ਸਾਹਮਣੇ ਜੀ, ਕੈਮਰੇ ਵੱਲ।
Punjab ਸਰਕਾਰ
ਸਿੱਧਾ ਦੇਖ ਕੇ। ਕੰਗ ਸਰ, ਕੈਮਰੇ ਵੱਲ।
ਇਸ
ਸਰ, ਇੱਧਰ ਦੇਖਿਓ।
ਇਲੀਗਲ ਨੋਟੀਫਿਕੇਸ਼ਨ
ਸਰ, ਸਾਹਮਣੇ ਦੇਖ ਕੇ।
ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਹੈ ਸੇਮ ਡੇਟ 4 ਨਵੰਬਰ 2025 ਕਿ ਜਿਹੜਾ 28 ਅਕਤੂਬਰ ਦਾ ਕੇਂਦਰ ਸਰਕਾਰ ਦੀ ਐਜੂਕੇਸ਼ਨ ਮਿਨਿਸਟਰ ਵਾਲਾ ਨੋਟੀਫਿਕੇਸ਼ਨ ਸੀ, ਜਿਹੜਾ 30 ਅਕਤੂਬਰ ਤੋਂ ਲਾਗੂ ਹੋਣਾ ਸੀ, ਉਹਨੂੰ ਵਿਡਰਾਅ ਕੀਤਾ ਜਾਂਦਾ ਹੈ, ਉਹਨੂੰ ਕੈਂਸਲ ਕੀਤਾ ਜਾਂਦਾ ਹੈ। ਔਰ ਵਿਦਇਨ ਮਿੰਟ ਇੱਕ ਨੋਟੀਫਿਕੇਸ਼ਨ ਫੇਰ ਜਿਹੜਾ ਸੇਮ ਡੇਟ 4 ਨਵੰਬਰ 2025, ਪੁਰਾਣੇ ਨੋਟੀਫਿਕੇਸ਼ਨ ਦੀ ਸਾਰੀ ਇਬਾਰਤ ਤੇ ਲਾਸਟ ਇੱਕ ਲਾਈਨ ਦਿੱਤੀ ਜਾਂਦੀ ਹੈ ਵੀ ਜਿਹੜਾ 28 ਅਕਤੂਬਰ ਵਾਲਾ ਨੋਟੀਫਿਕੇਸ਼ਨ ਹੈ, ਇਹਦੀ ਇੰਪਲੀਮੈਂਟੇਸ਼ਨ ਦੀ ਡੇਟ ਜਿਹੜੀ ਆ, ਫਰਦਰ ਜਦੋਂ ਭਾਰਤ ਸਰਕਾਰ ਤੈਅ ਕਰੂਗੀ, ਉਦੋਂ ਲਾਗੂ ਹੋਊ।
ਭਾਈ, ਸਾਹਮਣੇ ਦੇਖੀ।
ਸੋ ਕਹਿਣ ਤੋਂ ਭਾਵ ਇਹ ਆ, ਸਿਰਫ ਔਰ ਸਿਰਫ ਪੰਜਾਬ ਦੇ ਲੋਕਾਂ ਦਾ ਟੈਸਟ ਕੀਤਾ ਜਾ ਰਿਹਾ ਹੈ, ਤੁਹਾਡੀ ਸਪਿਰਿਟ ਨੂੰ ਚੈਲੰਜ ਕੀਤਾ ਜਾ ਰਿਹਾ ਹੈ। ਜੇ ਤੇ ਆਪਾਂ ਚੁੱਪ ਕਰਕੇ ਅੱਜ ਬਹਿ ਗਏ ਤੇ ਨੋਟੀਫਿਕੇਸ਼ਨ ਜਿਹੜਾ ਕਿ ਮੈਂ ਪਹਿਲਾਂ ਵੀ ਕਿਹਾ ਇਲੀਗਲ ਹੈ, ਅਨਕਨਸਟੀਟਿਊਸ਼ਨਲ ਹੈ, ਪੂਰੀ ਤਰੀਕੇ ਨਾਲ ਪੰਜਾਬ ਦੇ ਇੱਕ ਸੂਬੇ ਦੇ ਜਿਹੜੀ ਆਟੋਨਮੀ, ਉਹਦੇ ਤੇ ਵੱਡਾ ਡਾਕਾ ਆ। ਇਸ ਕਰਕੇ ਪਹਿਲੀ ਗੱਲ ਤੇ ਜਦੋਂ ਕੇਂਦਰ ਸਰਕਾਰ ਨੂੰ ਸੰਵਿਧਾਨਿਕ ਅਧਿਕਾਰ ਹੀ ਨਹੀਂ ਹੈ ਪੰਜਾਬ ਯੂਨੀਵਰਸਿਟੀ ਦੇ ਬਾਰੇ ਕੋਈ ਨੋਟੀਫਿਕੇਸ਼ਨ ਜਾਰੀ ਕਰਨ ਦਾ, ਤੇ ਕਿਸ ਆਧਾਰ ਤੇ ਨੋਟੀਫਿਕੇਸ਼ਨ ਜਾਰੀ ਕਰ ਰਹੀ? ਨੰਬਰ 1। ਨੰਬਰ 2, ਤੁਸੀਂ ਕਿਹੜਾ ਮਜ਼ਾਕ ਕਰ ਰਹੇ ਜਦੋਂ ਬੱਚੇ ਸਾਡੇ ਲਗਾਤਾਰ, ਸਾਡੇ ਫੈਲੋਜ਼, ਪੰਜਾਬ ਦੇ ਤਮਾਮ ਪੰਜਾਬ ਦਰਦੀ ਲੋਕ ਪ੍ਰੋਟੈਸਟ ਕਰ ਰਹੇ ਆ ਪਿਛਲੇ ਇੱਕ ਹਫ਼ਤੇ ਤੋਂ, ਤੇ ਤੁਸੀਂ ਸਿਰਫ ਅੱਖਾਂ 'ਚ ਧੂੜ ਪਾਉਣ ਲਈ ਕਹਿ ਦਿੰਦੇ ਹੋ ਜੀ ਡੇਟ ਕੋਈ ਤੈਅ ਨਹੀਂ ਕੀਤੀ, ਨੋਟੀਫਿਕੇਸ਼ਨ ਐਗਜ਼ਿਸਟ ਕਰਦਾ ਹੈ। ਸੋ ਮੇਰੀ ਤੁਹਾਡੇ ਰਾਹੀਂ, ਮੀਡੀਆ ਦੇ ਰਾਹੀਂ ਫੇਰ ਬੇਨਤੀ ਆ ਸਾਰੇ ਪੰਜਾਬੀਆਂ ਨੂੰ, ਭਾਜਪਾ ਪੰਜਾਬ ਦੇ ਲੋਕਾਂ ਨਾਲ ਮਜ਼ਾਕ ਕਰ ਰਹੀ ਹੈ, ਸਾਡੇ ਜਿਹੜੇ ਆ ਇਮੋਸ਼ਨਸ ਨਾਲ ਖੇਡ ਰਹੀ ਹੈ, ਇਲੀਗਲ ਔਰ ਅਨਕਨਸਟੀਟਿਊਸ਼ਨਲ ਤਰੀਕੇ ਨਾਲ ਪੰਜਾਬ ਯੂਨੀਵਰਸਿਟੀ ਨੂੰ ਖੋਹਣਾ ਚਾਹੁੰਦੇ ਆ। ਸਾਨੂੰ ਇਹ ਲੜਾਈ ਬਰਕਰਾਰ ਰੱਖਣੀ ਚਾਹੀਦੀ ਹੈ। ਸਟੈਂਡ ਬੜਾ ਸਪਸ਼ਟ ਹੈ, ਜਿਹੜਾ ਇਲੀਗਲ ਨੋਟੀਫਿਕੇਸ਼ਨ ਉਹ ਵਿਡਰਾਅ ਕੀਤਾ ਜਾਵੇ ਤੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੇ ਇਲੈਕਸ਼ਨਾਂ ਦਾ ਸ਼ਡਿਊਲ ਜਾਰੀ ਕੀਤਾ ਜਾਵੇ। ਓਨਾ ਚਿਰ ਲੜਾਈ ਜਾਰੀ ਰਹੂਗੀ।
ਸਰ, ਪੰਜਾਬ ਵਿਧਾਨ ਸਭਾ ਦੇ ਵਿੱਚ ਵੀ ਕਿਹਾ ਗਿਆ ਕਿ ਕੋਈ ਬਿੱਲ ਲਿਆਉਣ ਦੀ ਜ਼ਰੂਰਤ ਪਈ ਤਾਂ ਲਿਆਂਦਾ ਜਾਏਗਾ, ਹਾਈ ਕੋਰਟ 'ਚ ਚੈਲੰਜ ਕੀਤਾ ਜਾਏਗਾ।
ਡੈਫੀਨੇਟਲੀ, ਮੈਂ ਪਹਿਲੇ ਦਿਨ ਤੋਂ ਹੀ, ਮਾਨਯੋਗ ਮੁੱਖ ਮੰਤਰੀ ਸਾਹਿਬ ਹੋਣ, ਪੰਜਾਬ ਸਰਕਾਰ ਹੋਵੇ, ਚਾਹੇ ਅਸੀਂ, ਪਹਿਲੇ ਦਿਨ ਹੀ ਇਹ ਗੱਲ ਕਹੀ ਸੀ, ਤਮਾਮ ਜਿਹੜੇ ਵੇ ਆਊਟ ਹੈ, ਚਾਹੇ ਉਹ ਲੈਜਿਸਲੇਸ਼ਨ ਦੇ ਰਾਹੀਂ, ਚਾਹੇ ਆਨਰੇਬਲ ਕੋਰਟਸ ਦੇ ਰਾਹੀਂ, ਅਸੀਂ ਉਹ ਤਮਾਮ ਜਿਹੜੇ ਤਰੀਕੇ ਆ, ਤੌਰ ਤਰੀਕੇ ਉਹਨਾਂ ਨੂੰ ਵਰਤਾਂਗੇ। ਅੱਜ ਵੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਔਰ ਡੈਫੀਨੇਟਲੀ ਪੰਜਾਬ ਦੀ ਵਿਧਾਨ ਸਭਾ 'ਚ ਵੀ ਲਿਆਵਾਂਗੇ ਇਹਨੂੰ। ਇਹ ਇਲੀਗਲ ਨੋਟੀਫਿਕੇਸ਼ਨ ਨੂੰ ਰੱਦ ਕਰਾਂਗੇ। ਗੁੰਡਾਗਰਦੀ, ਦਾਦਾਗਿਰੀ, ਤਾਨਾਸ਼ਾਹੀ ਭਾਜਪਾ ਦੀ ਪੰਜਾਬੀ ਕਦੀ ਨਹੀਂ ਜਰਨਗੇ।
ਇਹ ਫਿਰ ਪੋਲੀਟੀਕਲ ਫਾਈਟ ਸੇ ਜਿਹੜੀ ਪੋਲੀਟੀਕਲ ਫਾਈਟ ਹੈ, ਮਤਲਬ ਕਿ ਲੀਗਲ ਤਾਂ ਆਪਣਾ ਚੱਲ ਰਿਹਾ ਹੈ ਨਾ, ਇਹ ਤਾਂ ਕੋਰਟ ਦਾ ਫੈਸਲਾ ਕੁਝ ਕੁਝ ਵੀ ਆ ਸਕਦਾ।
ਸਾਹਮਣੇ ਦੇਖ ਕੇ,
ਪਰ ਜਿਹੜੀ ਪੋਲੀਟੀਕਲ ਫਾਈਟ ਹੈ, ਉਹਦੇ ਲਈ ਪੰਜਾਬ ਸਰਕਾਰ ਤਿਆਰ ਹੈ?
ਸਬਜੈਕਟ ਮੈਂ ਉਹੀ ਕਿਹਾ,
ਸਰ, ਸਾਹਮਣੇ ਸਾਹਮਣੇ ਜੀ, ਕੈਮਰੇ ਵੱਲ।
ਸਰ, ਸਾਹਮਣੇ ਸਾਹਮਣੇ।
Punjab ਸਰਕਾਰ ਅਸੈਂਬਲੀ ਦੇ ਰਾਹੀਂ ਇਸ ਅਨਕਨਸਟੀਟਿਊਸ਼ਨਲ ਇਲੀਗਲ ਨੋਟੀਫਿਕੇਸ਼ਨ ਰੱਦ ਕਰੋ।
ਸਰ, ਸਿੱਧਾ ਦੇਖ ਕੇ। ਕੰਗ ਸਰ, ਕੈਮਰੇ ਵੱਲ। ਸਰ, ਇੱਧਰ ਦੇਖਿਓ। ਕੰਗ ਸਾਹਿਬ ਸਾਈਡ।
ਸਰ, ਸਾਹਮਣੇ ਦੇਖ ਕੇ।
ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਹੈ ਸੇਮ ਡੇਟ 4 ਨਵੰਬਰ 2025 ਕਿ ਜਿਹੜਾ 28 ਅਕਤੂਬਰ ਦਾ ਕੇਂਦਰ ਸਰਕਾਰ ਦੀ ਐਜੂਕੇਸ਼ਨ ਮਿਨਿਸਟਰ ਵਾਲਾ ਨੋਟੀਫਿਕੇਸ਼ਨ ਸੀ, ਜਿਹੜਾ 30 ਅਕਤੂਬਰ ਤੋਂ ਲਾਗੂ ਹੋਣਾ ਸੀ, ਉਹਨੂੰ ਵਿਡਰਾਅ ਕੀਤਾ ਜਾਂਦਾ ਹੈ, ਉਹਨੂੰ ਕੈਂਸਲ ਕੀਤਾ ਜਾਂਦਾ ਹੈ। ਔਰ ਵਿਦਇਨ ਮਿੰਟ ਇੱਕ ਨੋਟੀਫਿਕੇਸ਼ਨ ਫੇਰ ਜਿਹੜਾ ਸੇਮ ਡੇਟ 4 ਨਵੰਬਰ 2025 ਪੁਰਾਣੇ ਨੋਟੀਫਿਕੇਸ਼ਨ ਦੀ ਸਾਰੀ ਇਬਾਰਤ ਤੇ ਲਾਸਟ ਇੱਕ ਲਾਈਨ ਦਿੱਤੀ ਜਾਂਦੀ ਆ ਵੀ ਜਿਹੜਾ 28 ਅਕਤੂਬਰ ਵਾਲਾ ਨੋਟੀਫਿਕੇਸ਼ਨ ਹੈ, ਇਹਦੀ ਇੰਪਲੀਮੈਂਟੇਸ਼ਨ ਦੀ ਡੇਟ ਜਿਹੜੀ ਆ, ਫਰਦਰ ਜਦੋਂ ਭਾਰਤ ਸਰਕਾਰ ਤੈਅ ਕਰੂਗੀ ਉਦੋਂ ਲਾਗੂ ਹੋਊ।
ਭਾਈ, ਸਾਹਮਣੇ ਦੇਖਿਓ।
ਸੋ ਕਹਿਣ ਤੋਂ ਭਾਵ ਇਹ ਆ, ਸਿਰਫ ਔਰ ਸਿਰਫ ਪੰਜਾਬ ਦੇ ਲੋਕਾਂ ਦਾ ਟੈਸਟ ਕੀਤਾ ਜਾ ਰਿਹਾ ਹੈ, ਤੁਹਾਡੀ ਸਪਿਰਿਟ ਨੂੰ ਚੈਲੰਜ ਕੀਤਾ ਜਾ ਰਿਹਾ ਹੈ। ਜੇ ਤੇ ਆਪਾਂ ਚੁੱਪ ਕਰਕੇ ਅੱਜ ਬਹਿ ਗਏ ਤੇ ਨੋਟੀਫਿਕੇਸ਼ਨ ਜਿਹੜਾ ਕਿ ਮੈਂ ਪਹਿਲਾਂ ਵੀ ਕਿਹਾ ਇਲੀਗਲ ਹੈ, ਅਨਕਨਸਟੀਟਿਊਸ਼ਨਲ ਹੈ, ਪੂਰੀ ਤਰੀਕੇ ਨਾਲ ਪੰਜਾਬ ਦੇ ਇੱਕ ਸੂਬੇ ਦੇ ਜਿਹੜੀ ਆਟੋਨਮੀ ਉਹਦੇ ਤੇ ਵੱਡਾ ਡਾਕਾ ਆ। ਇਸ ਕਰਕੇ ਪਹਿਲੀ ਗੱਲ ਤੇ ਜਦੋਂ ਕੇਂਦਰ ਸਰਕਾਰ ਨੂੰ ਸੰਵਿਧਾਨਿਕ ਅਧਿਕਾਰ ਹੀ ਨਹੀਂ ਆ ਪੰਜਾਬ ਯੂਨੀਵਰਸਿਟੀ ਦੇ ਬਾਰੇ ਕੋਈ ਨੋਟੀਫਿਕੇਸ਼ਨ ਜਾਰੀ ਕਰਨ ਦਾ, ਤੇ ਕਿਸ ਆਧਾਰ ਤੇ ਨੋਟੀਫਿਕੇਸ਼ਨ ਜਾਰੀ ਕਰ ਰਹੀ? ਨੰਬਰ 1। ਨੰਬਰ 2, ਤੁਸੀਂ ਕਿਹੜਾ ਮਜ਼ਾਕ ਕਰ ਰਹੇ ਜਦੋਂ ਬੱਚੇ ਸਾਡੇ ਲਗਾਤਾਰ, ਸਾਡੇ ਫੈਲੋਜ਼, ਪੰਜਾਬ ਦੇ ਤਮਾਮ ਪੰਜਾਬ ਦਰਦੀ ਲੋਕ ਪ੍ਰੋਟੈਸਟ ਕਰ ਰਹੇ ਆ ਪਿਛਲੇ ਇੱਕ ਹਫ਼ਤੇ ਤੋਂ, ਤੇ ਤੁਸੀਂ ਸਿਰਫ ਅੱਖਾਂ 'ਚ ਧੂੜ ਪਾਉਣ ਲਈ ਕਹਿ ਦਿੰਦੇ ਹੋ ਜੀ ਡੇਟ ਕੋਈ ਤੈਅ ਨਹੀਂ ਕੀਤੀ, ਨੋਟੀਫਿਕੇਸ਼ਨ ਐਗਜ਼ਿਸਟ ਕਰਦਾ ਹੈ। ਸੋ ਮੇਰੀ ਤੁਹਾਡੇ ਰਾਹੀਂ, ਮੀਡੀਆ ਦੇ ਰਾਹੀਂ ਫੇਰ ਬੇਨਤੀ ਆ ਸਾਰੇ ਪੰਜਾਬੀਆਂ ਨੂੰ, ਭਾਜਪਾ ਪੰਜਾਬ ਦੇ ਲੋਕਾਂ ਨਾਲ ਮਜ਼ਾਕ ਕਰ ਰਹੀ ਹੈ, ਸਾਡੇ ਜਿਹੜੇ ਆ ਇਮੋਸ਼ਨਸ ਨਾਲ ਖੇਡ ਰਹੀ ਹੈ, ਇਲੀਗਲ ਔਰ ਅਨਕਨਸਟੀਟਿਊਸ਼ਨਲ ਤਰੀਕੇ ਨਾਲ ਪੰਜਾਬ ਯੂਨੀਵਰਸਿਟੀ ਨੂੰ ਖੋਹਣਾ ਚਾਹੁੰਦੇ ਆ। ਸਾਨੂੰ ਇਹ ਲੜਾਈ ਬਰਕਰਾਰ ਰੱਖਣੀ ਚਾਹੀਦੀ ਹੈ। ਸਟੈਂਡ ਬੜਾ ਸਪਸ਼ਟ ਹੈ, ਜਿਹੜਾ ਇਲੀਗਲ ਨੋਟੀਫਿਕੇਸ਼ਨ ਉਹ ਵਿਡਰਾਅ ਕੀਤਾ ਜਾਵੇ ਤੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੇ ਇਲੈਕਸ਼ਨਾਂ ਦਾ ਸ਼ਡਿਊਲ ਜਾਰੀ ਕੀਤਾ ਜਾਵੇ। ਓਨਾ ਚਿਰ ਲੜਾਈ ਜਾਰੀ ਰਹੂਗੀ।
ਸਰ, ਪੰਜਾਬ ਵਿਧਾਨ ਸਭਾ ਦੇ ਵਿੱਚ ਵੀ ਕਿਹਾ ਗਿਆ ਕਿ ਕੋਈ ਬਿੱਲ ਲਿਆਉਣ ਦੀ ਜ਼ਰੂਰਤ ਪਈ ਤਾਂ ਲਿਆਂਦਾ ਜਾਏਗਾ, ਹਾਈ ਕੋਰਟ 'ਚ ਚੈਲੰਜ ਕੀਤਾ ਜਾਏਗਾ।
ਡੈਫੀਨੇਟਲੀ ਮੈਂ ਪਹਿਲੇ ਦਿਨ ਤੋਂ ਹੀ, ਮਾਨਯੋਗ ਮੁੱਖ ਮੰਤਰੀ ਸਾਹਿਬ ਹੋਣ, ਪੰਜਾਬ ਸਰਕਾਰ ਹੋਵੇ, ਚਾਹੇ ਅਸੀਂ, ਪਹਿਲੇ ਦਿਨ ਹੀ ਇਹ ਗੱਲ ਕਹੀ ਸੀ, ਤਮਾਮ ਜਿਹੜੇ ਵੇ ਆਊਟ ਹੈ, ਚਾਹੇ ਉਹ ਲੈਜਿਸਲੇਸ਼ਨ ਦੇ ਰਾਹੀਂ, ਚਾਹੇ ਆਨਰੇਬਲ ਕੋਰਟਸ ਦੇ ਰਾਹੀਂ, ਅਸੀਂ ਉਹ ਤਮਾਮ ਜਿਹੜੇ ਤਰੀਕੇ ਆ, ਤੌਰ ਤਰੀਕੇ ਉਹਨਾਂ ਨੂੰ ਵਰਤਾਂਗੇ। ਅੱਜ ਵੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੈ ਔਰ ਡੈਫੀਨਿਟਲੀ ਪੰਜਾਬ ਦੀ ਵਿਧਾਨ ਸਭਾ 'ਚ ਵੀ ਲਿਆਵਾਂਗੇ ਇਹਨੂੰ। ਇਹ ਇਲੀਗਲ ਨੋਟੀਫਿਕੇਸ਼ਨ ਨੂੰ ਰੱਦ ਕਰਾਂਗੇ। ਗੁੰਡਾਗਰਦੀ, ਦਾਦਾਗਿਰੀ, ਤਾਨਾਸ਼ਾਹੀ ਭਾਜਪਾ ਦੇ ਪੰਜਾਬੀ ਕਦੀ ਨਹੀਂ ਜਰਨਗੇ।
ਇਹ ਫਿਰ ਪੋਲੀਟੀਕਲ ਫਾਈਟ ਜਿਹੜੀ ਪੋਲੀਟੀਕਲ ਫਾਈਟ ਹੈ, ਮਤਲਬ ਕਿ ਲੀਗਲ ਤਾਂ ਆਪਣਾ ਚੱਲ ਰਿਹਾ ਹੈ ਨਾ, ਇਹ ਤਾਂ ਕੋਰਟ ਦਾ ਫੈਸਲਾ ਕੁਝ ਕੁਝ ਵੀ ਆ ਸਕਦਾ।
ਸਾਹਮਣੇ ਦੇਖੋ।
ਸਾਹਮਣੇ ਉਹਦੇ ਲਈ ਪੰਜਾਬ ਸਰਕਾਰ ਤਿਆਰ ਹੈ।
ਸਬਜੈਕਟ ਮੈਂ ਉਹੀ ਕਿਹਾ।
ਸਾਹਮਣੇ ਸਾਹਮਣੇ ਜੀ, ਕੈਮਰੇ ਵੱਲ।
Punjab ਸਰਕਾਰ
ਸਰ, ਸਿੱਧਾ ਦੇਖ ਕੇ। ਕੰਗ ਸਰ, ਕੈਮਰੇ ਵੱਲ।
ਸਰ, ਇੱਧਰ ਦੇਖਿਓ। ਇਲੀਗਲ ਨੋਟੀਫਿਕੇਸ਼ਨ ਰੱਦ
ਸਰ, ਸਾਹਮਣੇ ਦੇਖ ਕੇ।